ਕਿਸੇ ਨੇ ਪੰਜਾਬ ਨੂੰ ਸਵਾਲ ਕੀਤਾ, ਪੰਜਾਬ ਦੀ ਧਰਤੀ ਨੂੰ ਸਵਾਲ ਕੀਤਾ। ਉਹ ਕਹਿੰਦਾ, ਪੰਜਾਬ ਸਿਆਂ ਮੈਨੂੰ ਇੱਕ ਗੱਲ ਦੱਸ। ਉਹ ਕਹਿੰਦਾ, ਤੇਰੇ ਇਸ ਖਿੱਤੇ ਵਿੱਚ, ਇਸ ਜ਼ਮੀਨ ਦੇ ਉੱਤੇ ਰਹਿਣ ਵਾਲੇ ਲੋਕਾਂ ਨੂੰ ਮੈਂ ਗੁਜਰਾਤੀਆਂ ਵਾਂਗੂ ਵੇਖਦਾ, ਮੈਂ ਮਰਾਠੀਆਂ ਵਾਂਗੂ ਵੇਖਦਾ, ਮੈਂ ਤਾਮਿਲ ਲੋਕਾਂ ਵਾਂਗੂ ਵੇਖਦਾ। ਜਿਵੇਂ ਤੇਰੇ ਇਸ ਖਿੱਤੇ ਦੇ ਵਿੱਚ ਦੁਨੀਆ ਵਸਦੀ ਹੈ ਨਾ, ਇਦਾਂ ਗੁਜਰਾਤ ਵਿੱਚ ਵਸਦੀ ਹੈ, ਰਾਜਸਥਾਨ ਵਿੱਚ ਵਸਦੀ ਹੈ, ਇਦਾਂ ਹੀ ਤਾਮਿਲ ਵਿੱਚ ਵਸਦੀ ਹੈ, ਇਦਾਂ ਹੀ ਕਰਨਾਟਕਾ ਵਿੱਚ, ਆਂਧਰਾ ਵਿੱਚ, ਵੱਖ-ਵੱਖ ਰਾਜਾਂ ਵਿੱਚ ਵਸਦੀ ਹੈ। ਪੰਜਾਬ ਕਹਿਣ ਲੱਗਾ, ਦੱਸ ਤੂੰ ਮੈਨੂੰ ਪੁੱਛਣਾ ਕੀ ਚਾਹੁੰਦਾ? ਉਹ ਸਵਾਲ ਕਰਨ ਵਾਲਾ ਸੱਜਣ ਕਹਿੰਦਾ, ਮੈਂ ਤਾਮਿਲ ਲੋਕਾਂ ਨੂੰ ਸੁਨਾਮੀ ਦਾ ਸੰਤਾਪ ਝੱਲਦਿਆਂ ਵੇਖਿਆ, ਮੈਂ ਗੁਜਰਾਤੀ ਲੋਕਾਂ ਨੂੰ ਵੀ ਸੁਨਾਮੀ ਦਾ ਸੰਤਾਪ ਝੱਲਦਿਆਂ ਵੇਖਿਆ, ਪਰ ਮੈਂ ਤੈਨੂੰ ਦੱਸਾਂ, ਸਾਲ-ਸਾਲ ਬੀਤਣ ਤੋਂ ਬਾਅਦ ਵੀ ਉਹਨਾਂ ਲੋਕਾਂ ਦੇ ਅਥਰੂ ਨਹੀਂ ਰੁਕੇ। ਜਦੋਂ ਉਹਨਾਂ ਤੇ ਕੋਈ ਬਿਪਤਾ ਪੈਂਦੀ ਹੈ, ਬਿਪਤਾ ਭਾਵੇਂ ਬੰਦੇ ਨੂੰ ਮਾਰੇ ਨਾ ਮਾਰੇ, ਉਹ ਚਿੰਤਾ ਨਾਲ ਹੀ ਮਰ ਜਾਂਦੇ ਆ, ਉਹ ਚਿੰਤਾ ਨਾਲ ਮਰ ਜਾਂਦੇ ਆ। ਮੈਂ ਉਹਨਾਂ ਲੋਕਾਂ ਦੇ ਉੱਤੇ ਪਈ ਹੋਈ ਬਿਪਤਾ ਨੂੰ ਵੇਖਿਆ ਤੇ ਪੰਜਾਬ ਸਿਆਂ ਅੱਜ ਮੈਂ ਤੇਰੇ ਲੋਕਾਂ ਤੇ ਪਈ ਬਿਪਤਾ ਨੂੰ ਵੇਖਦਾ। ਲੋਕਾਂ ਦੇ ਘਰ ਢਹਿ ਰਹੇ ਆ ਤੇ ਜੇ ਇਹਨਾਂ ਨੂੰ ਕੋਈ ਦੁੱਧ ਦਾ ਪੈਕਟ ਫੜਾਉਣ ਵਾਸਤੇ ਜਾਂਦਾ, ਰਾਸ਼ਨ ਦੇਣ ਵਾਸਤੇ ਜਾਂਦਾ, ਤੇ ਇਹ ਅੱਗੋਂ ਸਵਾਲ ਕਰਦੇ ਆ, ਜੇ ਆਇਓ ਤੇ ਹੁਣ ਜਲ ਪਾਣੀ ਛਕ ਕੇ ਜਾਇਆ ਜੀ, ਆ ਗਏ ਤੇ ਹੁਣ ਜਲ ਪਾਣੀ ਛਕ ਕੇ ਜਾਇਓ। ਉਹ ਕਹਿੰਦਾ, ਗੁਜਰਾਤੀਆਂ ਨੂੰ ਵੇਖਿਆ, ਤਾਮਲਾਂ ਨੂੰ ਵੇਖਿਆ, ਮਰਾਠੀਆਂ ਨੂੰ ਵੇਖਿਆ, ਜਦੋਂ ਉਹਨਾਂ ਤੇ ਮੁਸੀਬਤ ਪਈ ਉਹ ਮਰ ਗਏ, ਤੇਰੇ ਲੋਕਾਂ ਦੇ ਚਿਹਰਿਆਂ ਦੇ ਹਾਸੇ ਕਿਉਂ ਨਹੀਂ ਗਏ? ਤੇ ਪੰਜਾਬ ਬੋਲ ਕੇ ਦੱਸਦਾ ਹੈ, ਤੇ ਉਹਨਾਂ ਲੋਕਾਂ ਵਰਗੇ ਹੀ ਨੇ, ਬਸ ਫਰਕ ਇੰਨਾ ਕਿ ਇਹਨਾਂ ਲੋਕਾਂ ਕੋਲੇ ਗੁਰੂ ਨਾਨਕ ਦਾ JapJiSahib ਹੈ, ਇਹਨਾਂ ਲੋਕਾਂ ਕੋਲੇ, ਇਹ ਪੰਜਾਬ ਦੇ ਵਸਿੰਦਿਆਂ ਕੋਲੇ ਗੁਰੂ ਨਾਨਕ ਦੀ ਬਾਣੀ ਹੈ। ਓਏ ਤੂੰ ਇਹਨਾਂ ਨੂੰ ਹੜ੍ਹਾਂ ਦੇ ਵਿੱਚ ਅਜੇ ਸਿਰਫ ਗੋਡੇ ਗੋਡੇ ਪਾਣੀ ਵੇਖਿਆ, ਜੇ ਮੈਂ ਤੈਨੂੰ ਦੱਸਾਂ ਨਾ, ਮੈਂ ਦੱਸਾਂ ਤੈਨੂੰ, ਇਹ ਪੰਜਾਬ ਦੇ ਉਹ ਲੋਕ ਨੇ। ਇੱਥੇ ਇੱਕ ਗੁਰੂ ਕਾ ਪਿਆਰਾ ਸ਼ਹੀਦ ਹੋਇਆ ਭਾਈ ਮਨੀ ਸਿੰਘ, ਮੈਂ ਉਹਦਾ ਬੰਦ ਬੰਦ ਕੱਟਿਆ ਦੇਖਿਆ। ਤੈਨੂੰ ਸੱਚ ਦੱਸਾਂ, ਉਸ ਗੁਰੂ ਦੇ ਪਿਆਰੇ ਦੇ ਇਸ ਬੰਦ ਦੇ ਉੱਤੇ, ਉਂਗਲੀ ਦੇ ਪੋਟੇ ਦੇ ਉੱਤੇ ਆਰਾ ਟੋਕਾ ਚੱਲਿਆ ਤੇ ਉਹਨੇ ਆਪਣੀ ਜ਼ਬਾਨੋਂ ਆਖਿਆ, ਸਤਨਾਮ ਸ਼੍ਰੀ। ਉਹ ਕਹਿੰਦਾ, ਮੈਂ ਤੈਨੂੰ ਕੀ ਦੱਸਾਂ, ਮੈਨੂੰ ਨਹੀਂ ਪਤਾ ਤੂੰ ਕਿਹੜੇ ਗੁਜਰਾਤੀ ਤੇ ਤਾਮਿਲ ਲੋਕਾਂ ਦੀ ਗੱਲ ਕਰਦਾ। ਜੇ ਤੂੰ ਇਸ ਪੰਜਾਬ ਦੇ ਖਿੱਤੇ ਦੀ ਸਿੱਖਾਂ ਦੀ ਗੱਲ ਕਰਦਾ ਤੇ ਮੈਂ ਤੈਨੂੰ ਦੱਸਦਾ, ਮੈਂ ਗਵਾਹ ਹਾਂ ਇਸ ਚੀਜ਼ ਦਾ, ਮੈਂ ਗਵਾਹ ਹਾਂ ਇਸ ਚੀਜ਼ ਦਾ ਕਿ ਇੱਥੇ ਪੁੱਠੀਆਂ ਖੱਲਾਂ ਲਹਾਉਣ ਤੋਂ ਬਾਅਦ ਵੀ ਟਹਿਕਦੇ ਤੇ ਸਹਿਕਦੇ ਸਿੰਘਾਂ ਦੇ ਮੁਖੋਂ ਆਵਾਜ਼ ਮੈਂ ਸੁਣੀ ਹੈ, ਸਤਨਾਮ ਸ਼੍ਰੀ।